ਹੈਲੋ।
ਹੈਲੋ, ਕਿਵੇਂ ਐ? ਲਾਈ ਜਾਣਾ ਲੋਕਾਂ ਦੇ ਮੋਟਰਸਾਈਕਲਾਂ ਨੂੰ ਪੈਂਚਰ।
ਪੈਂਚਰ? ਉਹ ਕਿਹੜੀਆਂ ਗੱਲਾਂ ਕਰਦੀਆਂ ਮਿੱਠੀਏ, ਉਹ ਦਿਨ ਪੁਰਾਣੇ ਹੋ ਗਏ। ਉਹ ਮੈਂ ਤਾਂ ਲੰਟੇ ਆਇਆ ਹੋਇਆ ਚੰਡੀਗੜ੍ਹ ਯਾਰਾਂ ਦੋਸਤਾਂ ਨਾਲ ਮਾਲ 'ਚ।
ਮੂੰਹ ਹੈਗਾ ਲੰਟੇ ਵਾਲਾ?
ਤੇਰਾ ਮੂੰਹ ਹੈਗਾ WhatsApp ਕਾਲ ਕਰਨ ਵਾਲਾ ਕਿ ਨੈਟ ਪੈਕ ਨਵਾਂ ਪਵਾਇਆ?
ਓਹੋ, ਓ ਮਾਈ ਗॉड, ਐਕਚੁਅਲੀ ਮੈਂ ਨਾ ਤੈਨੂੰ ਦੱਸਣਾ ਭੁੱਲ ਗਈ ਸੀ, ਲਾਸਟ ਮੰਥ ਨਾ ਮੈਂ ਆਸਟ੍ਰੇਲੀਆ ਆ ਗਈ ਸੀ ਨਾ।
ਆਸਟ੍ਰੇਲੀਆ?
ਹਾਂ।
ਓਹੋ, ਉਹ ਮੈਂ ਵੀ ਤੈਨੂੰ ਦੱਸਣਾ ਭੁੱਲ ਗਿਆ ਡਾਰਲਿੰਗ, ਮੇਰੀ ਨਾ ਪੰਦਰਾਂ ਕੁ ਦਿਨ ਪਹਿਲਾਂ ਢਾਈ ਕਰੋੜ ਦੀ ਲਾਟਰੀ ਨਿਕਲੀ।
ਅੱਛਾ ਜੀ।
ਹਾਂ ਹਾਂ ਹਾਂ, ਆਪਾਂ ਤਾਂ ਫਿਰ ਨਵੀਂ ਥਾਰ ਕਢਾ ਲਈ ਤੇ ਇੱਕ ਲੈ ਲਿਆ ਸ਼ੋਰੂਮ, ਉਸੇ ਦੀ ਬਸ ਪਾਰਟੀ ਦੇਣ ਆਇਆ ਸੀ ਦੋਸਤਾਂ ਨੂੰ। ਓਹੋ ਯਾਰ,
ਕੀ ਹੋ ਗਿਆ, ਕੀ ਹੋ ਗਿਆ?
ਮੇਰੀ ਕੌਫੀ ਡੋਲਤੀ ਸਾਰੀ ਸਟਾਰਬਕ ਦੀ ਯਾਰ। ਉਹ ਦੋ ਹੋਰ ਦੀ ਲਿਆਂਦੀ ਸੀਗੀ, ਤੇ ਹੁਣ ਨਵੀਂ ਲੈ ਕੇ ਆ, ਚੱਲ ਆਏ ਪੈਸੇ ਪਥੋਂ।
ਹੂੰ।
ਹਾਂ ਹਾਂ, ਤੂੰ ਦੱਸ, ਤੂੰ ਕੀ ਕਰਦੀ ਸੀਗੀ?
ਮੈਂ ਤਾਂ ਰੈਸਟੋਰੈਂਟ ਬੈਠੀ ਸੀ। ਹਾਂ, ਇੰਨਾ ਵਧੀਆ।
ਇਹ ਇੱਕ ਮਿੰਟ, ਇੱਕ ਮਿੰਟ, ਮੈਂ ਕਰਦਾ ਬਾਅਦ ਚ ਗੱਲ। ਹਾਂ।
ਕੰਮ ਕਰ ਲੈ ਯਾਰ ਭਰਾਵਾ, ਕਿਉਂ ਖਿੱਚੀ ਜਾਂਦਾ ਵਿਚਾਰੀ ਦਾ?
ਮੈਂ ਖਿੱਚੀ ਜਾਂਦਾ?
ਹੋਰ।
ਆ ਤੈਨੂੰ ਦਿਖਾਵਾਂ।
ਇੱਥੋਂ ਦਾ ਵੈਦਰ ਇੰਨਾ ਨਾਈਸ ਹੈ। ਤੈਨੂੰ ਪਤਾ ਜਿਹੜੇ ਰੈਸਟੋਰੈਂਟ 'ਚ ਮੈਂ ਬੈਠੀ ਹਾਂ, ਵੀਹ ਹਜ਼ਾਰ ਦੀ ਪਲੇਟ ਪੈਂਦੀ ਆ।
ਉਹ ਕਿਵੇਂ ਆਸਟ੍ਰੇਲੀਆ ਵਾਲੀ ਏ?
ਵਧੀਆ ਆ ਲੰਟੇ ਵਾਲਿਆ।
ਆਹ ਹੋ।